ਧੰਨ ਨੇ ਗਰਿੱਡਾਂ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਮੁੰਡੇ ਧੰਨ ਨੇ ਗਰਿੱਡਾਂ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਰਹਿੰਦੇ ਸਾਰੀ ਰਾਤ ਬ੍ਰੇਕਰਾਂ ਨੂੰ ਵੇਖਦੇ, ਰਹਿੰਦੇ ਸਾਰੀ ਰਾਤ ਬ੍ਰੇਕਰਾਂ ਨੂੰ ਵੇਖਦੇ, ਹੋ ਨੀਂਦਰਾਂ ਤਾਂ ਰਹਿਣ ਮੁੱਕੀਆਂ। ਉਹ ਮੁੰਡੇ ਧੰਨ ਨੇ ਇਹ ਬਿਜਲੀ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਹੋ ਗ੍ਰਿਡਾਂ ਦੀ ਸੰਭਾਲ ਤੇ ਸਫਾਈ ਪੂਰੀ ਰੱਖਦੇ, ਪਾਵਰ ਕੱਟ ਬਿਨਾ ਕਦੇ ਬਿਜਲੀ ਨਾ ਕੱਟਦੇ। ਹੋ ਗ੍ਰਿਡਾਂ ਦੀ ਸੰਭਾਲ ਤੇ ਸਫਾਈ ਪੂਰੀ ਰੱਖਦੇ, ਪਰਮਟ ਬਿਨਾ ਕਦੇ ਬਿਜਲੀ ਨਾ ਕੱਟਦੇ। ਹੋ ਟਰਾਂਸਫਾਰਮਾਂ ਦੀ ਮੇਨਟੇਨੈਂਸ ਕਰਦੇ, ਟਰਾਂਸਫਾਰਮਾਂ ਦੀ ਮੇਨਟੇਨੈਂਸ ਕਰਦੇ, ਹੋ ਜੋੜਦੇ ਨੇ ਤਾਰਾਂ ਟੁੱਟੀਆਂ। ਹੋ ਮੁੰਡੇ ਧੰਨ ਨੇ ਇਹ ਬਿਜਲੀ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਹੋ ਬਹੁਤਿਆਂ ਗਰਿੱਡਾਂ ਉੱਤੇ ਕੱਲੇ ਕੱਲੇ ਸਾਰਦੇ, ਹੋ ਪੈਡੀ ਸੀਜ਼ਨ 'ਚ ਕਦੇ ਛੁੱਟੀਆਂ ਨਹੀਂ ਮਾਰਦੇ। ਬਹੁਤਿਆਂ ਗਰਿੱਡਾਂ ਉੱਤੇ ਕੱਲੇ ਕੱਲੇ ਸਾਰਦੇ, ਪੈਡੀ ਸੀਜ਼ਨ 'ਚ ਕਦੇ ਛੁੱਟੀਆਂ ਨਹੀਂ ਮਾਰਦੇ। ਹੋ ਜ਼ਿੰਮੇਵਾਰੀ ਨਾਲ ਬਿਜਲੀ ਚਲਾਉਂਦੇ, ਜ਼ਿੰਮੇਵਾਰੀ ਨਾਲ ਬਿਜਲੀ ਚਲਾਉਂਦੇ, ਹੋ ਮੌਜਾਂ ਕਦੇ ਨਹੀਂ ਉਹ ਲੁੱਟੀਆਂ। ਹੋ ਮੁੰਡੇ ਧੰਨ ਨੇ ਗਰਿੱਡਾਂ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਹੋ ਜਦੋਂ ਕਦੇ ਫੀਡਰ ਕੋਈ ਮਾਰਦਾ ਟਰਿੱਪ ਵਈ, ਲੈਂਦੇ ਨੇ ਟਰਾਈ ਝੱਟ ਜੋੜਦੇ ਗ੍ਰਿਪ ਵਈ। ਹੋ ਜਦੋਂ ਕਦੇ ਫੀਡਰ ਕੋਈ ਮਾਰਦਾ ਟਰਿੱਪ ਵਈ, ਲੈਂਦੇ ਨੇ ਟਰਾਈ ਝੱਟ ਜੋੜਦੇ ਗ੍ਰਿਪ ਵਈ। ਹੋ ਰਹਿੰਦੇ ਚੜ੍ਹਦੀ ਕਲਾ ਚ ਸਦਾ ਚੀਮਿਆਂ, ਚੜ੍ਹਦੀ ਕਲਾ ਚ ਇਹ ਚੀਮਿਆਂ, ਉਹ ਸੋਚਾਂ ਰੱਖਦੇ ਨੇ ਉੱਚੀਆਂ। ਹੋ ਮੁੰਡੇ ਧੰਨ ਨੇ ਗਰਿੱਡਾਂ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਉਹ ਮੁੰਡੇ ਧੰਨ ਨੇ ਇਹ ਬਿਜਲੀ ਵਾਲੇ, ਹੋ ਕਰਦੇ ਸਖਤ ਡਿਊਟੀਆਂ। ਹੋ ਧੰਨਵਾਦ ਜੀ।